ਹਰੀਚੰਦ ਵਾਰਸਾ ਦਾ ਦੂਜਾ ਭਾਗ ਸੁਣਾਉਣੇ ਪਈ ਹੁਣ। ਉਹ ਕਹਿੰਦੇ ਕਿ ਵੀ ਜਦੋਂ ਬੈਠਾ ਹੋਗਾ ਹਰੀਚੰਦ ਰਾਜਾ, ਕਹਿੰਦਾ ਰਾਣੀ ਤੂੰ ਇੱਥੇ ਬੈਠੀ ਐ? ਜਦੋਂ ਉਹਨੇ ਪਿੱਛੇ ਹਟ ਕੇ ਦੇਖਿਆ, ਇਹ ਤਾਂ ਹਰੀਚੰਦ ਵਾਰਸ ਹੈ। ਕਹਿੰਦਾ ਇਹ ਕੀ ਕਰਿਆ? ਕਹਿੰਦੀ ਜੀ ਗੱਲ ਤਾਂ ਹੋ ਗਈ ਤੀ। ਕਹਿੰਦਾ ਮੈਂ ਤੈਨੂੰ ਆਖਿਆ ਨਹੀਂ ਵੀ ਹੱਥੀਂ ਕੰਡੇ ਬੀਜਦੇ, ਹੱਥੀਂ ਚੁਗਣੇ ਪੈਣਗੇ। ਕਹਿੰਦੀ ਮੈਂ ਤਾਂ ਚੁਗੇ ਜੀ। ਫਿਰ ਚੱਲ, ਕਹਿੰਦਾ ਫਿਰ ਚੱਲੀਏ ਆਪਣੇ ਸ਼ਹਿਰ ਨੂੰ। ਹਰੀਚੰਦ ਵਾਰਸਾ ਆਪਦੇ ਮਹਿਲਾਂ ਚ ਆ ਗਿਆ। ਤਾਂ ਇੱਕ ਦੋ ਦਿਨ ਬਤੀਤ ਹੋਏ ਤਾਂ ਦੇਸਵਾ ਮਿੱਤਰ ਹਰੀਚੰਦ ਵਾਰਸਾ ਦੀ ਭਗਤੀ ਖੋਣ ਨੂੰ ਤਿਆਰ ਹੋ ਗਿਆ। ਇੰਦਰ ਮਹਾਰਾਜ ਕਹਿੰਦਾ ਵੀ ਦੇਸਵਾ ਮਿੱਤਰ ਨੂੰ, ਕਹਿੰਦਾ ਵੀ ਭਗਤੀ ਤੂੰ ਖੋ ਸਕਦਾ ਹੈ। ਕਹਿੰਦਾ ਵੀ ਭਗਤੀ ਤਾਂ ਮੈਂ ਖੋਲੂੰ, ਪਰ ਐ ਨਹੀਂ, ਪਹਿਲਾਂ ਮੈਨੂੰ ਸਾਤ ਤੇਤੀ ਕਰੋੜ ਦੇਵਤਿਆਂ ਦੇ ਵਚਨ ਹੋਣੇ ਚਾਹੀਦੇ ਨੇ। ਇਕੱਠੇ ਕਰ ਲਏ ਤੇਤੀ ਕਰੋੜ ਦੇਵਤਾ, ਵੀ ਦੱਸ ਕੀ ਗੱਲ ਹੈ? ਕਹਿੰਦਾ ਵੀ ਜਿਹੜਾ ਕੁਛ ਮੈਂ ਕਿਹਾ ਕਰੂੰ ਬਣ ਜਾ ਕਰੂੰ। ਉਹ ਕਹਿੰਦੇ ਵੀ ਹਾਂ, ਵਚਨ ਹੋ ਗਏ, ਬਣ ਜਾ ਕਰੇਗਾ। ਕਹਿੰਦਾ ਫਿਰ ਮੈਂ ਖੋਲੂੰ। ਕਹਿੰਦਾ ਵੀ ਠੀਕ ਹੈ। ਉਹਨੇ ਭਾਈ ਮੰਨ ਕੇ ਚੱਲ ਜਦੋਂ ਥੋੜੀ ਜਿਹੀ ਦੂਰ ਆਇਆ, ਉਹਨੇ ਆਪਦੇ ਮਨ 'ਚ ਸੋਚਿਆ ਮੈਂ ਸੂਰ ਬਣ ਜਾ। ਉਹੀ ਕੁਛ ਬਣ ਗਿਆ ਉਹ।
ਅੱਛਾ।
ਹਰੀਚੰਦ ਰਾਜੇ ਦੇ ਬਾਗ 'ਚ ਵੜ ਗਿਆ। ਹੁਣ ਕੀ ਪਾ- ਮਾਰ ਮਾਰ ਕੁਸੁੰਨੇ ਜੇ ਬਾਗ ਪੱਟਤਾ ਸਾਰਾ। ਮਾਲੀ ਭੱਜਿਆ ਰਾਜੇ ਕੋਲ ਨੂੰ, ਕਹਿੰਦਾ ਰਾਜਾ ਇੱਕ ਸੂਰ ਹੈ ਛੋਟਾ ਜਿਹਾ, ਵੀ ਸਾਰਾ ਬਾਗ ਪੱਟਤਾ ਉਹਨੇ ਤਾਂ। ਉਹਨੇ ਫੌਜ ਨੂੰ ਦਿੱਤਾ ਆਰਡਰ ਵੀ ਘੇਰੋ ਜਾਨਵਰ ਨੂੰ। ਹੁਣ ਕਿਤੇ ਕਿਧਰੇ ਕਿਤੇ ਕਿਧਰੇ ਉਹ ਭੱਜਾ ਫਿਰਦਾ ਰਿਹਾ ਬਾਗ 'ਚ। ਹਰੀਚੰਦ ਰਾਜਾ ਕਹਿੰਦਾ ਵੀ ਜਿਹਦੇ ਘੋੜੇ ਥੱਲੇ ਦੀ ਲੰਘੂ ਉਹਨੇ ਘੋੜਾ ਲਾਉਣਾ ਹੈ, ਦੂਜੇ ਨੇ ਨਹੀਂ ਲਾਉਣਾ।
ਹੂੰ ਠੀਕ ਹੈ।
ਕਹਿੰਦਾ ਵੀ ਠੀਕ ਹੈ। ਉਹਨੇ ਭਾਈ ਹਰੀਚੰਦ ਰਾਜੇ ਦੇ ਘੋੜੇ ਦੇ ਥੱਲੇ ਦੀ ਪਾਰ ਵੱਜਿਆ ਹੁਣ ਤੇ ਹਰੀਚੰਦ ਰਾਜੇ ਦੇ ਘੋੜੇ ਦੇ ਥੱਲੇ ਦੀ ਗਿਆ। ਜਦੋਂ ਹਰੀਚੰਦ ਰਾਜਾ ਨੇ ਫੌਜ ਨੂੰ ਪੱਲਾ ਮਾਰਤਾ ਵੀ ਘੋੜਾ ਮੈਂ ਲਾਉਂ ਪਿੱਛੇ।
ਹੂੰ
ਕਹਿੰਦਾ ਵੀ ਠੀਕ ਹੈ। ਹਰੀਚੰਦ ਰਾਜੇ ਨੇ ਘੋੜਾ ਪਿੱਛੇ ਲਾਇਆ।
ਹੂੰ
ਚਲੋ ਚੱਲ ਤੁਰੇ ਜਾਂਦੇ ਨੇ, ਕਿੱਥੇ ਪਹੁੰਚ ਗਏ? ਜਾਮਣਾ ਗੰਗਾ ਦੀ ਸਰੁੱਤੀ ਦੇ ਕੰਢੇ ਤੇ,
ਹੂੰ
ਜਿੱਥੇ ਆਪਾਂ ਕਹਿੰਦੇ ਨੇ ਹਰਦੁਆਰ, ਉਹਦੇ ਸਾਈਡ ਤੇ ਉਹ ਉੱਥੇ ਪਹੁੰਚ ਗਏ।
ਹੂੰ ਹੂੰ
ਉਹ ਕਹਿੰਦਾ ਲੈ ਵੀ ਮਿੱਤਰਾ ਹਨੇਰਾ ਹੋ ਗਿਆ, ਮੈਂ ਆ ਸ਼ਿਕਾਰੀ, ਤੇਰਾ ਸ਼ਿਕਾਰ ਹੈ, ਤੂੰ ਮੇਰਾ ਸ਼ਿਕਾਰੀ ਹੈ।
ਹੂੰ ਹੂੰ
ਇੱਥੇ ਰਾਤ ਕੱਟ ਲਾ, ਤੂੰ ਇੱਥੇ ਕੱਟਦਾ ਮੈਂ।
ਹੂੰ
ਤੜਕੇ ਉੱਠ ਉੱਠ ਕੇ ਮੇਰੇ ਮਗਰ ਘੋੜਾ ਲਾ ਦੀ।
ਠੀਕ ਹੈ।
ਕਹਿੰਦਾ ਵੀ ਚੰਗਾ। ਤੜਕੇ ਨੂੰ ਉਹਨੇ ਭਈ ਕਹਿਤਾ, ਕਹਿੰਦਾ ਮੈਂ ਬ੍ਰਾਹਮਣ ਬਣ ਜਾ।
ਹੂੰ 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 ਹੂੰ
ਹੁਣ ਬਾਚਨ ਹੋਈ ਤੀ ਦੇਵਤਿਆਂ ਦੇ, ਉਹ ਬਾਹਮਣ ਬਣ ਕੇ ਆ ਗਿਆ। ਹਰੀਚੰਦ ਰਾਜੇ ਨੂੰ ਆ ਕੇ ਜਗਾਤਾ।
ਹੂੰ
ਉਹ ਕਹਿੰਦਾ ਭਾਈ ਤੇਰਾ ਅੰਮ੍ਰਿਤ ਵੇਲਾ ਹੋ ਗਿਆ, ਉੱਠ ਕੇ ਇਸ਼ਨਾਨ ਕਰ, ਦਾਨ ਕਰ, ਮੈਂ ਪੰਡਤ ਹਾਂ।
ਹੂੰ ਹੂੰ
ਹਰੀਚੰਦ ਰਾਜੇ ਨੇ ਤੇ ਜੇਬ 'ਚ ਹੱਥ ਮਾਰਿਆ, ਕੁਛ ਵੀ ਨਾ।
ਹੂੰ
ਤੇ ਹਰੀਚੰਦ ਰਾਜੇ ਦੇ ਤੇ ਜੇਬ 'ਚ ਕੁਛ ਨਾ। ਉਹਨੇ ਸੋਚਿਆ ਵੀ ਸ਼ਿਕਾਰੀ ਕਿੱਧਰ ਭੱਗ ਗਿਆ ਆਪਣਾ ਸ਼ਿਕਾਰ, ਵੀ ਨਾ ਆਪਣੀ ਜੇਬ 'ਚ ਕੁਛ ਹੈ, ਪੰਡਤ ਨੂੰ ਦੇ ਦਈਏ ਕੁਛ।
ਹੂੰ ਹੂੰ
ਹੱਥ ਮੂੰਹ ਧੋਤਾ ਉਹਨੇ ਆਪਦਾ।
ਹੂੰ
ਉਹ ਕਹਿੰਦਾ ਵੀ ਪੰਡਤ ਦੇ ਨਾਲ ਮੇਰੇ ਜੇਬ 'ਚ ਤਾਂ ਕੁਛ ਹੀ ਨਹੀਂ ਦਾਨ ਨੂੰ।
ਹੂੰ
ਕਹਿੰਦਾ ਫਿਰ ਮੈਂ ਤਾਂ ਸਰਾਪ ਦਿੰਦਾ ਭਾਈ।
ਹੂੰ
ਅੱਗੇ ਰਾਜੇ ਮਹਾਰਾਜੇ ਸਰਾਫਾਂ ਤੋਂ ਡਰਦੇ ਹੁੰਦੇ।
ਹੂੰ
ਉਹ ਕਹਿੰਦਾ ਸਰਾਪ ਤਾਂ ਦੇ ਨਾ, ਪਰ ਮੈਨੂੰ ਕਹਿੰਦਾ ਕਿ ਵੀ ਟਾਈਮ ਦੇ ਦੇ।
ਹੂੰ ਹੂੰ
ਉਹ ਕਹਿੰਦਾ ਬੋਲ ਕਿੰਨਾ ਟਾਈਮ ਲੈਣਾ ਹੈ?
ਹੂੰ
ਕਹਿੰਦਾ ਵੀ ਇੰਨਾ ਸਮਾਂ ਲੱਗੂ ਮੇਰੇ ਜਾਣ ਦਾ।
ਹੂੰ
ਕਹਿੰਦਾ ਵੀ ਕੋਈ ਗੱਲ ਨਹੀਂ, ਉਹਨੇ ਸਮੇਂ ਤੈਨੂੰ ਦਿੱਤਾ।
ਹੂੰ।
ਮੰਨ ਲਾ ਜਾਂ ਸਾਲ ਦਾ ਲਾ ਲਾ, ਛੇ ਮਹੀਨਿਆਂ ਦਾ ਲਾ ਲਾ, ਜਿੰਨਾ ਉਹਨੇ ਸਮਾਂ ਮੰਗਿਆ ਦੇਤਾ।
ਹੂੰ।
ਉਹ ਕਹਿੰਦਾ ਵੀ ਸੱਤ ਬਚਨ। ਹਰੀਚੰਦ ਰਾਜਾ ਉੱਥੋਂ ਸ਼ਿਕਾਰ ਤਾਂ ਨਿਕਲ ਗਿਆ, ਜਦੋਂ ਘਰ ਨੂੰ ਮੁੜਿਆ ਆ ਕੇ ਭਈ ਜਦੋਂ ਰਾਤ ਨੂੰ ਕਿਤੇ ਹਰੀਚੰਦ ਰਾਜਾ ਪਿਆ, ਉਹਨੂੰ ਸੁਪਨੇ ਰਾਹੀਂ ਮੰਨ ਕੇ ਇੰਦਰ ਮਹਾਰਾਜ ਨੇ ਇੱਕ ਛੋਟਾ ਜਿਹਾ ਬੱਚਾ ਵਿਖਾਇਆ।
ਹੂੰ। ਹੂੰ। ਅੱਛਾ।
ਤੇ ਉਹ ਤਾਰਾ ਰਾਣੀ ਨੂੰ ਦੱਸਣ ਲੱਗ ਗਿਆ ਵੀ ਤਾਰਾ ਰਾਣੀ, ਆਹ ਚੀਜ਼ ਵੇਖੀ ਹੈ ਮੈਂ।
ਹੂੰ। ਹੂੰ।
ਉਹ ਕਹਿੰਦੀ ਜੀ ਇਹ ਵਾਕਾ ਸੱਚ ਹੈ ਵੀ ਮੇਰੇ ਪੇਟ ਵਿੱਚ ਜੋ ਗਰਭ ਹੈ ਵੀ ਬੱਚਾ ਉਹ ਵਿਖਾਇਆ ਤੈਨੂੰ।
ਹੂੰ। ਹੂੰ। ਹੂੰ।
ਉਹ ਕਹਿੰਦਾ ਤਾਰਾ ਰਾਣੀ, ਇੰਨਾ ਸਮਾਂ ਮੈਂ ਪੰਡਤ ਨਾਲ ਵਾਅਦਾ ਕਰਿਆ ਹੋਇਆ, ਉਹ ਸਮੇਂ ਨੂੰ ਆਪਣਾ ਮੰਨ ਕੇ ਚੱਲ ਪੰਡਤ ਉਹ ਦਾਨ ਲੈਣ ਆਊ, ਵੀ ਤੁਸੀਂ ਖਰਚਾ ਨਹੀਂ ਕਿਸੇ ਨੇ ਕਰਨਾ, ਵੀ ਦਾਨ ਵੀ ਮੈਥੋਂ ਲਿਖਿਆ ਗਿਆ,
ਹੂੰ। ਹੂੰ। ਹੂੰ।
ਆਪਦਾ ਮੂੰਹੋਂ ਮੰਗਵਾ ਜਿੰਨੀ ਮਰਜ਼ੀ ਲੈ ਸਕਦਾ ਉਹ।
ਹਾਂ।
ਉਹ ਕਹਿੰਦੀ ਵੀ ਠੀਕ ਹੈ। ਤਾਂ ਤਾਰਾ ਰਾਣੀ ਦੇ ਭਾਈ ਬੇਟਾ ਹੋ ਗਿਆ।
ਠੀਕ ਹੈ।
ਜਦ ਬੇਟਾ ਹੋਇਆ, ਹੌਲੀ ਹੌਲੀ ਬੇਟਾ ਹੁਸ਼ਿਆਰ ਹੋ ਗਿਆ। ਮੰਨ ਲਾ ਪੰਜ ਚਾਰ ਮਹੀਨਿਆਂ ਦਾ ਲਾਲਾ ਹੋ ਗਿਆ, ਇਤਨੇ ਉਹਦਾ ਪੰਡਤ ਦਾ ਵਾਅਦਾ ਆ ਗਿਆ।
ਹੂੰ। ਹੂੰ।
ਤਾਂ ਹਰੀਚੰਦ ਵਾਰਸਾ ਕਚਹਿਰੀ ਚੋਂ ਜਾ ਕੇ ਬਾਗ 'ਚ ਬੈਠਾ ਹੈ।
ਹੂੰ।
ਜਾਚ ਗਈ ਅਲਖ ਪੰਡਤ ਨੇ,
ਹੂੰ।
ਉਹਨੂੰ ਪਰਚੀ ਦਿਖਾਤੀ ਵੀ ਆਜ਼ਾਦ ਹੈ।
ਹੂੰ।
ਉਹ ਕਹਿੰਦਾ ਹਾਂ ਵੀ ਆਜ਼ਾਦ ਹੈ।
ਹੂੰ।
ਹਰੀਚੰਦ ਰਾਜੇ ਨੇ ਕੱਢੀਆਂ ਚਾਬੀਆਂ, ਪੰਡਤ ਦੇ ਮੂਹਰੇ ਮਾਰੀਆਂ।
ਹੂੰ। ਹੂੰ।
ਕਹਿੰਦਾ ਲੈ ਵੀ ਖਜ਼ਾਨੇ ਚੋਂ ਕੱਢ ਲੈ ਜਿੰਨਾ ਤੈਨੂੰ ਲੋੜ ਹੈ।
ਹੂੰ।
ਉਹ ਕਹਿੰਦਾ ਐ ਨਹੀਂ ਮੈਂ ਕੱਢਦਾ, ਮੈਂ ਇੱਕ ਊਠ ਦਾ ਭਾਰ ਲਊਂਗਾ, ਤਿੰਨ ਊਠਾਂ ਦਾ ਭਾਰ ਲੈਣਾ ਮੈਂ, ਕੋ ਤਿੰਨ ਲਿਖੇ ਨੇ ਤੇ ਬਚਨ।
ਹੂੰ। ਹੂੰ। ਠੀਕ ਹੈ।
ਕਹਿੰਦਾ ਵੀ ਠੀਕ ਹੈ। ਉਹਨੇ ਭਾਈ ਹਰੀਚੰਦ ਰਾਜੇ ਨੇ ਚਾਬੀਆਂ ਛੱਡ ਤੇ, ਉਹ ਕਹਿੰਦਾ ਨਾ ਚਾਬੀ ਨਹੀਂ ਮੈਂ ਲੈਣੀ, ਤੂੰ ਕੱਢ ਕੇ ਦੇ।
ਹੂੰ।
ਉਹ ਵਜ਼ੀਰ ਨੂੰ ਕਹਿੰਦਾ ਵੀ ਇਹਨੂੰ ਜਿੰਨਾ ਬਣਦਾ ਇਹਦਾ ਟੂਮ ਟਾਕੀ ਸਿਉਣਾ ਸੱਪਾ ਜਿਹੜਾ ਨੇ ਚੱਕਣਾ ਚੱਕ ਲੂ, ਇਹਨੂੰ ਖਜ਼ਾਨੇ ਖੋਲ ਦੇ।
ਹੂੰ।
ਜਿਹੜਾ ਖਜ਼ਾਨਾ ਖੋਲੇ ਪਈ ਉਸਦੀ ਸਵਾਹ ਬਣ ਜੇ, ਜਿਹੜਾ ਖਜ਼ਾਨਾ ਖੋਲੇ ਉਸੇ ਦੀ ਸਵਾਹ ਬਣ ਜੇ।
ਅੱਛਾ। ਹੂੰ।
ਤੇ ਹਰੀਚੰਦ ਰਾਜਾ ਸੋਚਿਆ ਚ ਪੈ ਗਿਆ ਵੀ ਭੈਣ ਦਾ ਜਰਾ ਇੰਨਾ ਸਿਉਣਾ ਤਾਂ ਕਰਦਾ, ਸਵਾਹ ਕਿਵੇਂ ਬਣਦੀ ਹੈ?
ਹੂੰ।
ਤੇ ਉਹ ਕਹਿੰਦਾ ਜੀ ਮੈਂ ਤਾਂ ਬਾਦ ਸ਼ਰਾਪ ਦਿੰਦਾ, ਤੁਸੀਂ ਮੇਰੇ ਨਾਲ ਬਚਨ ਕਰਿਆ।
ਹੂੰ। ਹਾਂ।
ਉਹ ਕਹਿੰਦਾ ਐਂ ਕਰ, ਜੁੱਧਿਆ ਦਾ ਮੈਂ ਹੈਗਾ,
ਹੂੰ।
ਕਾਸ਼ੀ 'ਚ ਵੇਚ ਦੇ ਮੈਨੂੰ,
ਠੀਕ ਹੈ।
ਆਪ ਦਾ ਵਚਨ ਪੂਰਾ ਕਰ ਜਿੰਨਾ ਤੇਰੇ ਨਾਲ ਕਰਿਆ ਮੈਂ ਦਾਨ ਦਾ।
ਠੀਕ ਠੀਕ ਹੈ।
ਇੱਕ ਮੇਰੇ ਮੁੰਡਾ ਹੈ, ਇੱਕ ਮੇਰੀ ਰਾਣੀ ਹੈ, ਇੱਕ ਮੈਂ ਆ, ਸਾਨੂੰ ਤਿੰਨਾਂ ਨੂੰ ਵੇਚਿਆ।
ਹੂੰ। ਠੀਕ ਹੈ।
ਕਹਿੰਦਾ ਵੀ ਠੀਕ ਹੈ। ਹਰੀਚੰਦ ਰਾਜਾ ਤੇ ਤਾਰਾ ਰਾਣੀ ਤੇ ਉਹਦਾ ਪੁੱਤਰ ਤਿੰਨੇ ਲਾਲੇ ਮੂਹਰੇ ਕਾਸ਼ੀ ਨੂੰ ਚੱਲ ਪਏ।
ਹੂੰ।
ਜਾ ਕੇ ਹੋਕਾ ਦਿੱਤਾ ਹੀ ਵਰਦੇ ਵਿਕਾਊ ਵਰਦੇ।
ਹੂੰ।
ਹਰੀਚੰਦ ਬਾਦਸ਼ਾਹ ਨੇ ਕਹਿੰਦਾ ਵੀ ਵਰਦੇ ਵਿਕਾਊ ਨੇ, ਕਾਲੂ ਭੰਗੀ ਤੇ ਉੱਥੋਂ ਦਾ ਕੋਈ, ਉਹਦੇ ਤੇ ਇੱਕ ਸੌ ਸੱਠ ਸੂਰ।
ਹੂੰ। ਹੂੰ।
ਉਹ ਕਹਿੰਦੇ ਵੀ ਆਪਾਂ ਨੂੰ ਬੰਦੇ ਦੀ ਲੋੜ ਹੈ, ਕੁਛ ਵਿਕਦਾ ਹੈ, ਬੰਦਾ ਵਿਕਦਾ ਹੈ, ਵੀ ਆਪਾਂ ਲੈ ਲੈਂਦੇ ਹਾਂ।
ਹੂੰ। ਹੂੰ।
ਉਹ ਆ ਗਿਆ ਬਾਹਰੇ, ਕਹਿੰਦਾ ਵੀ ਆਹ ਵਰਦੇ ਦਾ ਕੀ ਮੁੱਲ ਹੈ?
ਹੂੰ।
ਕਹਿੰਦਾ ਜੀ ਇੱਕ ਊਠ ਦਾ ਭਾਰ।
ਹੂੰ।
ਕਹਿੰਦਾ ਵੀ ਲੈ ਜਾ।
ਭੰਗੀ ਨੂੰ ਦੇਤਾ ਭਾਈ ਮੁੰਡਾ, ਉਹ ਬੰਦਾ ਆਪ ਹਰੀਚੰਦ ਰਾਜਾ।
ਹੂੰ।
ਉਹ ਕਹਿੰਦਾ ਵੀ ਨਾਂ ਕੀ ਆ ਤੇਰਾ?
ਹੂੰ।
ਹੁਣ ਹਰੀਚੰਦ ਰਾਜਾ ਤਾਂ ਰਿਹਾ ਨਾ ਕੋਈ, ਜਦੋਂ ਵਿਕ ਗਿਆ।
ਹੂੰ।
ਉਹ ਕਹਿੰਦਾ ਜੀ ਮੇਰਾ ਨਾਂ ਤਾਂ ਹਰੂ ਹੈ।
ਹੂੰ।
ਕਹਿੰਦਾ ਵੀ ਠੀਕ ਹੈ। ਉਹ ਭਾਈ ਗਾਹਾਂ ਹੋਕਾ ਦਿੱਤਾ ਹੀ ਵਰਦਾ ਵਿਕਾਊ ਵਰਦੇ।
ਹੂੰ।
ਉੱਥੋਂ ਭਾਈ ਜਿਹੜੀ ਉਹ ਪਿੰਡ ਦੀ ਕੰਜਰੀ ਤੇ ਉਹ ਨਿਕਲੀ ਬਾਹਰ।
ਹੂੰ।
ਉਹ ਕਹਿੰਦੀ ਵੀ ਆਹ ਵਰਦੇ ਦਾ ਕੀ ਮੁੱਲ ਹੈ? ਕਹਿੰਦਾ ਨਾਲ ਬੱਚਾ ਜਾਊ ਭਾਈ ਦੋ ਉੱਠਾਂ ਦਾ ਭਾਰ।
ਹੂੰ।
ਕਹਿੰਦੀ ਕੋਈ ਨਾ ਲੈ ਜਾ।
ਹੂੰ।
ਤਾਰਾ ਰਾਣੀ ਵੇਗੀ ਕੰਜਰਾਂ ਦੇ ਘਰੇ।
ਹੂੰ।
ਨਾਲ ਪੁੱਤਰ ਉਹਦਾ।
ਹੂੰ।
ਤੇ ਉਧਰੋਂ ਭਾਈ ਤਾਰਾ ਰਾਣੀ ਕਹਿੰਦੀ ਜੀ ਮਾਂ ਜੀ ਕੰਮ ਕੀ ਕਰਾਂ ਮੈਂ?
ਹੂੰ।
ਉਹ ਕਹਿੰਦੀ ਭੈਣੇ ਸੁਰਖੀ ਪਾਊਡਰ ਲਾ, ਕੁਛ ਲਾ, ਵੀ ਮੇਰੇ ਮੁੰਡੇ ਨੇ ਕੰਜਰ ਕੰਜਰਪਣਾ ਕਰਦੇ ਨੇ।
ਹੂੰ। ਹੂੰ। ਹੂੰ।
ਉਹਨੇ ਸੋਚਿਆ ਤਾਰਾ ਰਾਣੀ ਨੇ ਵੀ ਧਰਤੀ ਗਰਕ ਜੂ।
ਹੂੰ।
ਇੰਦਰ ਮਹਾਰਾਜ ਨੂੰ ਦਿੱਤਾ ਲਾ ਵੀ ਮਹਾਰਾਜ ਸੱਚੇ ਪਾਤਸ਼ਾਹ ਜੇ ਮੈਨੂੰ ਵੇਚਣਾ ਦੀ ਕਿਸੇ ਉੱਚੇ ਘਰ ਤਾਂ ਵੇਚ ਦੇ, ਕੰਜਰਾਂ ਦੇ ਘਰ ਤਾਂ ਨਾ ਵੇਚ।
ਹੂੰ। ਹੂੰ।
ਉਹਨੇ ਭਾਈ ਇੰਦਰ ਮਹਾਰਾਜ ਜਦੋਂ ਨਾਰਦ ਨੂੰ ਪੁੱਛਣ ਲੱਗਾ, ਕਹਿੰਦਾ ਵੀ ਦਰਗਾਹ ਡੋਲੇ ਖਾਂਦੀ ਹੈ।
ਹੂੰ।
ਕਹਿੰਦਾ ਜੀ ਤੇਰੀ ਪਰੀ ਤਾਰਾ ਰਾਣੀ ਕੰਜਰਾਂ ਦੇ ਵਿਕ ਗਈ।
ਹੂੰ।
ਉਹ ਪੰਡ ਦੇ ਹਿੱਲ ਉੱਥੋਂ ਜਾਣ ਤੋਂ ਪਹਿਲਾਂ ਪਹਿਲਾਂ ਦੀ ਖਬਰ ਸਾਰ ਲੈ।
ਹੂੰ।
ਉਹਨੇ ਫਿਰ ਨਹੁੰ ਵਧਾਤੇ ਤਾਰਾ ਰਾਣੀ ਦੇ, ਨਾਲੇ ਦੰਦ ਵਧਾਤੇ, ਡੈਣ ਬਣਾਤੀ।
ਅੱਛਾ। ਹੂੰ। ਹੂੰ।
ਉਹ ਜਦੋਂ ਝਾਕੀ ਉਹਦੇ ਕਿੰਨੀ ਬੁੜੀ ਉਹ, ਉਹਦਾ ਭੱਜ ਲਈ ਉਹਦੇ ਮਗਰ ਪੰਡਤ ਦੇ।
ਹੂੰ। ਹੂੰ।
ਕਹਿੰਦੇ ਵੀ ਭਾਈ ਆਪਦੇ ਵਰਦੇ ਲੈ ਜਾ, ਉਹ ਤਾਂ ਡੈਣ ਹੈ, ਉਹ ਤਾਂ ਰੰਗ ਬਦਲਦੀ ਹੈ।
ਹੂੰ। ਹੂੰ। ਹੂੰ।
ਮੋੜ ਲਿਆ ਭਾਈ।
ਹੂੰ।
ਉਹ ਦੇਸ਼ ਦਾ ਮਿੱਤਰ ਵੀ ਉਹਨੂੰ ਪ੍ਰਤਿਆਵਾ ਲੈਂਦਾ ਤੇ ਉਹਨੇ ਪੈਸੇ ਕਰਨੇ ਸੀ।
ਹੂੰ।
ਤੇ ਉਹ ਕਹਿੰਦਾ ਭਾਈ ਗਾਹਾਂ ਦੇ ਤਾਂ ਹੋਕਾ, ਕਹਿੰਦਾ ਇਹ ਵਰਦੇ ਵਿਕੂ ਵਰਦੇ।
ਹੂੰ।
ਗਾਹਾਂ ਪੰਡਤ ਦੀ ਕੋਈ ਸਿਆਣਾ ਵਿਦਮਾਨ, ਉਹ ਕਹਿੰਦਾ ਜੀ ਇਹ ਵਰਦਾ ਮੈਂ ਖਰੀਦ ਲੂੰ, ਪਰ ਮੈਂ ਇਹਨਾਂ ਨਾਲ ਗੱਲ ਕਰ ਲਾਂ।
ਹੂੰ।
ਕਹਿੰਦਾ ਵੀ ਕਰ ਲੈ। ਕਹਿੰਦਾ ਜੇ ਬੇਟੀ ਤੈਨੂੰ ਮੈਂ ਬੇਟੀ ਬਣਾ ਕੇ ਰੱਖਾਂ ਰਹਿ ਪਏਗੀ?
ਹੂੰ।
ਉਹਨੇ ਆਖਿਆ ਵੀ ਇਹ ਕਹਾ ਠੀਕ ਹੈ।
ਹੂੰ।
ਕਹਿੰਦੀ ਹਾਂਜੀ ਰਹਿ ਪਊ।
ਹੂੰ।
ਉਹਨੇ ਭਾਈ ਦੇ ਲਾ। ਕਹਿੰਦੀ ਜੀ ਨਾਲ ਫਿਰ ਬੱਚਾ ਰੱਖਣਾ ਪਊ। ਕਹਿੰਦਾ ਕੋਈ ਨਾ ਭਾਈ ਵੀ ਰੱਖ ਲਾਂਗੇ।
ਹੂੰ।
ਉਹਨੇ ਪਿਤਾ ਬਣ ਲਿਆ ਬਣਾ ਲਿਆ।
ਹੂੰ।
ਤਾਰਾ ਰਾਣੀ ਨੇ ਪੰਡਤ ਖਰੀਦ ਲਏ ਦੋਨੇ ਮਾਂ ਪੁੱਤ।
ਹੂੰ।
ਕਹਿੰਦਾ ਭਾਈ ਤੇਰਾ ਨਾਂ ਕੀ ਹੈ?
ਹੂੰ।
ਹੁਣ ਤਾਰਾ ਰਾਣੀ ਤਾਂ ਰਹੀ ਨਾ।
ਹੂੰ।
ਕਹਿੰਦੀ ਜੀ ਮੇਰਾ ਨਾਂ ਤਾਂ ਤਾਰੋ ਹੈ।
ਹੂੰ।
ਕਹਿੰਦਾ ਠੀਕ ਆ ਤਾਰੋ ਪੁੱਤ, ਬਾਹਰੇ ਅੰਦਰ ਨਾ ਜਾਈਂ, ਆਪਦਾ ਘਰੇ ਰੋਟੀ ਟੁੱਕ ਪਕਾ ਲਿਆ ਕਰੀ।
ਹੂੰ।
ਕਹਿੰਦੀ ਸੱਤ ਵਚਨ।
ਹੂੰ।
ਤੇ ਕਹਿੰਦੀ ਕਿ ਸੱਤ ਵਚਨ। ਕਹਿੰਦੀ ਚੰਗਾ। ਹਰੀ ਚੰਦ ਰਾਜੇ ਕਿੰਨੀ ਚੱਲਦੇ ਹੁਣ ਆਪਾਂ ਪਹਿਲਾਂ ਦੇਸਵਾ ਮਿੱਤਰ ਜਿਹਨੇ ਭਗਤੀ ਖੂੰਹਦਾ ਤੀ।
ਹੂੰ। ਹੂੰ।
ਹੁਣ ਕਾਲੂ ਭੰਗੀ ਕਹਿੰਦਾ ਵੀ ਜਾਤ ਕੀ ਹੈ?
ਹੂੰ।
ਉਹ ਚੁੱਪ ਕਰ ਗਿਆ।
ਹੂੰ।
ਉਹਨੇ ਸੋਚਿਆ ਵੀ ਖਬਰ ਕੀ ਜਾਤ ਦਾ ਇਹ, ਕੀ ਮਜਬੂਰੀ ਚ ਵਿਕਿਆ।
ਹੂੰ।
ਉਹ ਕਹਿੰਦਾ ਵੀ ਐਂ ਕਰ ਭਾਈ, ਆਪਣਾ ਕੰਮ ਆਗਾ, ਇੱਕ ਸੌ ਅੱਠ ਸੂਰ ਨੇ ਆਪਣੇ, ਇਹ ਚਾਰ ਕੇ ਲਿਆਉਣੇ ਨੇ, ਮਾਜਮਨ ਲਿਕੜੀ ਅੰਦਰੋਂ।
ਹੂੰ। ਹੂੰ।
ਕਹਿੰਦੀ ਇੱਕ ਨਾਲ ਲੱਕੜਾਂ ਦੀ ਭਰੀ ਲਿਆਉਣੀ ਪਿਆ ਕਰੂ।
ਹੂੰ।
ਕਹਿੰਦਾ ਉਹ ਵੀ ਲਿਆਉਂ ਭਾਈ।
ਹੂੰ।
ਕਹਿੰਦਾ ਇਹਨੂੰ ਟੋਪੇ ਤੋਂ ਪਾਣੀ ਪਿਆਉਣਾ, ਇਹੀ ਕੰਮ ਆ ਤੈਨੂੰ। ਕਹਿੰਦਾ ਇਹ ਸੱਤ ਵਚਨ।
ਹੂੰ।
ਕਹਿੰਦਾ ਚੱਲ ਤੇਰੀ ਮੈਂ ਦੁਕਾਨ ਤੇ ਗੱਲ ਕਰਾਵਾਂ, ਤੂੰ ਖਬਰਾਂ ਕੀ ਬਿਆਦਰੀ ਨੇ, ਅਸੀਂ ਤਾਂ ਭੰਗੀ ਹੁੰਨੇ ਆ, ਤੂੰ ਆਪਦਾ ਉੱਥੋਂ ਭੋਜਨ ਛਕ ਲਈ ਭਾਈ।
ਹੂੰ। ਹੂੰ। ਹੂੰ।
ਤੇ ਦੁਕਾਨ ਤੋਂ ਤਾਂ ਸਿੱਧਾ ਲਿਆਇਆ ਕਰੀ, ਰੋਟੀ ਦੋ ਦੀ ਬਣਾਈ, ਚਾਰ ਦੀ ਬਣਾਈ, ਸਾਨੂੰ ਕੋਈ ਡਿੱਕਾ ਨਹੀਂ, ਪੈਸੇ ਮੈਂ ਆਪੇ ਦੂੰ।
ਹੂੰ।
ਕਹਿੰਦਾ ਵੀ ਸੱਤ ਵਚਨ। ਦੁਕਾਨ ਤੇ ਬਾਗਾ, ਦੁਕਾਨਦਾਰ ਨੂੰ ਕਹਿੰਦਾ ਵੀ ਇਹਨੂੰ ਸਿੱਧਾ ਦੇ ਦੇ ਜਿਹੜਾ ਮੰਗੂਗਾ।
ਹੂੰ।
ਤੇ ਕਹਿੰਦਾ ਜੀ ਦੇ ਦੂੰ। ਉਹਨੇ ਸਿੱਧਾ ਲੈਣ ਕਾਹਨੂੰ ਜਾਣਾ, ਤੇਰੀ ਚੰਦ ਰਾਜਾ ਤਾਂ ਗਈ ਨਾ।
ਹੂੰ।
ਭਈ ਰੋਜ਼ ਰੋਟੀ ਖਾਇਆ ਨਾ ਕਰੇ, ਕਮਜ਼ੋਰੀ ਹੋ ਗਈ ਸਰੀਰ 'ਚ, ਤੌੜਾ ਚੱਕਣੋਂ ਰਹਿ ਗਿਆ।
ਹੂੰ। ਹੂੰ।
ਤੇ ਤਾਰਾਂ ਰਾਣੀ ਖੂਹ ਤੇ ਪਾਣੀ ਭਰਦੀ ਐ ਕੁੜੀਆਂ ਨੂੰ।
ਹੂੰ।
ਕਹਿੰਦਾ ਤਾਰੋ ਮੈਨੂੰ ਤੌੜਾ ਚਕਾ ਦੇ। ਕਹਿੰਦੀ ਜੀ ਮੈਂ ਵਿਕਿਆ ਉੱਚੇ ਘਰ, ਤੂੰ ਵਿਕਿਆ ਨੀਚ ਘਰ, ਲੋਕ ਗੱਲਾਂ ਬਣਾਉਣਗੇ, ਮੈਂ ਤੌੜਾ ਨਹੀਂ ਚਕਾ ਸਕਦੀ, ਤੈਨੂੰ ਵਿਧੀ ਦੱਸ ਸਕਦੀ ਆ।
ਹੂੰ। ਹੂੰ।
ਕਹਿੰਦਾ ਦੱਸ ਫਿਰ ਵਿਧੀ।
ਹੂੰ।
ਕਹਿੰਦੀ ਗਲ ਗਲ ਪਾਣੀ ਚ ਹੋ ਜਾ।
ਹੂੰ।
ਜਦੋਂ ਗਲ ਗਲ ਪਾਣੀ ਚ ਹੋ ਗਿਆ, ਚੁੰਬੀ ਮਾਰ ਕੇ ਤੌੜੇ ਥੱਲੇ ਸਿਰ ਕਰ ਲਈ, ਕੋ ਤੌੜਾ ਡੁੱਬਦਾ ਨਹੀਂ, ਪਾਣੀ ਦੇ ਉੱਤੇ ਰਹੂ।
ਹੂੰ। ਹੂੰ। ਹੂੰ।
ਤੂੰ ਚੁੰਬੀ ਮਾਰ ਕੇ ਥੱਲੇ ਸਿਰ ਕਰ ਲਈ, ਤੌੜਾ ਸਿਰ ਤੇ ਟਿਕ ਜੂ, ਤੂੰ ਖੜਾ ਹੋ ਜੀ।
ਹੂੰ।
ਉਹਨੇ ਉਵੇਂ ਕਰਿਆ ਵੀ ਭਿੱਜ ਗਿਆ, ਪੈਰ 'ਚ ਤਿਲਕਣ ਹੋ ਗਈ
ਹੂੰ। ਹੂੰ।
ਤੇ ਪੈਰ ਤਿਲਕ ਗਿਆ, ਤੌੜਾ ਫੁੱਟ ਗਿਆ।
ਹੂੰ।
ਅੰਦਰੋਂ ਮਾਜਮਨ ਨਿਕਲੀ, ਮੰਨ ਕੇ ਚੱਲ ਭੰਗੀ ਇਹਦੇ ਘਰ ਵਾਲੀ।
ਹੂੰ।
ਕਹਿੰਦੀ ਵੀ ਤੌੜਾ ਰੋਜ਼ ਭਰਨ ਦਿੰਦਾ, ਮੈਂ ਕਿੱਥੋਂ ਲਿਆਵਾਂ?
ਹੂੰ।
ਕਹਿੰਦਾ ਬੋਲ ਨਾ, ਖਬਰਾਂ ਕੀ ਜਾਤੀ ਦਾ, ਕੀ ਮਜਬੂਰੀ ਹੈ, ਤੂੰ ਚੁੱਪ ਕਰ ਜਾ।
ਹੂੰ। ਹੂੰ।
ਉਹ ਕਹਿੰਦਾ ਚੱਲ ਹਰੂਗਾ, ਤੇਥੋਂ ਇਹ ਕੰਮ ਨਹੀਂ ਹੁੰਦਾ, ਤੈਨੂੰ ਮੁਰਦ ਘਾਟ ਤੇ ਲਾਉਣਾ ਪਈ ਮੈਂ।
ਹੂੰ।
ਕਹਿੰਦਾ ਜੀ ਚਲੋ ਉੱਥੇ ਵਗ ਚੱਲਦੇ ਹਾਂ।
ਹੂੰ।
ਕਹਿੰਦਾ ਇਹ ਦੁਕਾਨ ਦਾ ਆਪਾਂ ਹਿਸਾਬ ਕਰ ਦਿੰਦੇ ਹਾਂ, ਮੁਰਦ ਘਾਟ ਆ ਜਾਂਦਾ ਉੱਥੇ ਤੈਨੂੰ ਲਵੇ ਦੁਕਾਨ ਸਮਾਊਂ ਮੈਂ।
ਹੂੰ।
ਕਹਿੰਦਾ ਜੀ ਚੰਗਾ ਉੱਥੇ ਵਗ ਚਲੋ। ਜਾ ਕੇ ਦੁਕਾਨਦਾਰ ਨੂੰ ਕਹਿੰਦਾ ਵੀ ਇਹ ਬੰਦੇ ਦਾ ਹਿਸਾਬ ਕੱਢ ਕੀ ਕੁਛ ਹੈ।
ਹੂੰ।
ਕਹਿੰਦਾ ਇਹਦਾ ਕੀ ਹੋਣਾ ਸੀ? ਕਹਿੰਦਾ ਇਹ ਤਾਂ ਜਦ ਅੱਜ ਆਇਆ ਤੇਰੇ ਨਾਲ ਜੋਦਿਆ ਸੀ, ਇਹ ਤਾਂ ਫਿਰ ਗਈ ਨਹੀਂ।
ਹੂੰ। ਹੂੰ।
ਕਹਿੰਦਾ ਹਰੂਗਾ ਕੀ ਖਾਧਾ? ਕਹਿੰਦਾ ਜੀ ਕੁਛ ਨਹੀਂ ਖਾਂਦਾ ਮੈਂ। ਕਹਿੰਦਾ ਇਹ ਗੱਲ ਗਲਤ ਆ ਬਾਈ, ਸਰਾਫ ਨਾ ਦੇ ਮੈਨੂੰ, ਭੋਜਨ ਪਾਣੀ ਖਾ, ਚੱਲ ਉੱਥੇ ਤੇਰੀ ਗੱਲ ਕਰਾਉਣਾ ਮੈਂ ਦੁਕਾਨ ਤੇ।
ਹੂੰ।
ਉੱਥੇ ਭਾਈ ਗੱਲ ਕਰਾਈ ਉਹਦੇ ਨਾਲ ਵੀ ਇਹਨੂੰ ਆਟਾ ਕੋਟਾ ਕੁਛ ਲੈ ਜੇ, ਇਹਨੂੰ ਦੇਈ ਚੱਲੀ, ਮੈਂ ਆਪੀ ਪੈਸੇ ਤੇਰੇ ਦਿਆ ਕਰੂੰ ਮਹੀਨੇ ਦੀ ਮਹੀਨੇ ਹਿਸਾਬ ਕਰਕੇ।
ਹੂੰ।
ਕਹਿੰਦਾ ਜੀ ਲੈ ਜਾ ਕਰੇ। ਚੱਲ ਉੱਥੇ ਮੁਰਦ ਘਾਟ ਤੇ ਲਾਤਾ।
ਹੂੰ।
ਮੁਰਦ ਘਾਟ ਤੇ ਲਾਇਆ ਭਾਈ ਤੇ ਹਰੀਚੰਦ ਬਾਦਸ਼ਾਹ
ਹੂੰ।
ਉਹਨੇ ਸੋਚਿਆ ਵੀ ਚੱਲ ਅੱਜ ਭੋਜਨ ਬਣਾ ਲੈਨੇ ਵਿਹਲੇ, ਇੱਥੇ ਕਿਹੜਾ ਕੋਈ ਆਇਆ, ਹੁਣ ਮੁਰਦਾ ਆਊਗਾ ਆਪਾਂ ਵਸੂਲ ਹੀ ਭਰਾਉਣਾ, ਆਪਾਂ ਕੀ ਕਰਨਾ।
ਹੂੰ। ਹਾਂ।
ਉਹਨੇ ਭਾਈ ਗੇਟ ਦੇ ਵਿੱਚ ਆਪਦਾ ਰਾਸ਼ਨ ਲਾ ਲਿਆ।
ਹੂੰ।
ਉਹਨੇ ਭਾਈ ਦੋ ਬੰਦਿਆਂ ਦੀ ਰੋਟੀ ਦਾ ਰਾਸ਼ਨ ਲੈ ਲਿਆ ਵੀ ਚੱਲ ਕੋਈ ਹੋਰ ਆ ਜਾਂਦਾ।
ਹੂੰ। ਹੂੰ।
ਰੋਟੀ ਪਕਾ ਕੇ ਹਜੇ ਖਾਣ ਦੀ ਤਿਆਰੀ ਕਰਦਾ ਤੇ ਇਤਨੇ ਦੇਸ਼ਵਾ ਮਿੱਤਰ ਨੇ ਜਗਾਤੀ ਅਲਖ।
ਹੂੰ।
ਕਹਿੰਦਾ ਭਾਈ ਭੁੱਖਿਆਂ ਕੇ ਕੋਈ ਭਗਤਾ ਰੋਟੀ ਪ੍ਰਸ਼ਾਦਾ ਛਕਾ ਸਕਦੇ?
ਹੂੰ।
ਕਹਿੰਦਾ ਬਾਬਾ ਬਣੀ ਪਈ ਆ, ਬਹਿ ਜਾ ਖਾ ਲੈ।
ਹੂੰ।
ਹੁਣ ਕਿ ਉਹਨੇ ਚਾਰ ਦੋ ਬੰਦੇ ਰੋਟੀਆਂ ਲਾਈਆਂ ਤੇ ਅੱਠ ਰੋਟੀਆਂ ਅੱਠੇ ਦੀਆਂ ਅੱਠੇ ਖਾ ਕੇ ਦੇਸ਼ਵਾ ਮਿੱਤਰ।
ਹੂੰ।
ਉਹ ਫੇਰ ਹਰੀ ਚੰਦ ਭੁੱਖਾ।
ਹੂੰ।
ਕਹਿੰਦਾ ਭਾਈ ਰੋਟੀ ਹੋਰ ਲੈਣੀ ਤੀ ਭਗਤਾ।
ਹੂੰ।
ਕਹਿੰਦਾ ਜੀ ਗੱਲ ਸੁਣੋ ਮੇਰੀ, ਮੈਂ ਕਿਹੜਾ ਰੋਟੀ ਕਰੀ ਆ ਤੁਹਾਨੂੰ, ਤੁਸੀਂ ਆ ਗਏ ਠੀਕ ਹੈ।
ਹੂੰ।
ਤੇ ਕਹਿੰਦਾ ਫਿਰ ਮੈਂ ਤਾਂ ਭੁੱਖਾ ਉੱਠਦਾ ਭਾਈ ਸਰਾਫ ਦੂੰ। ਕਹਿੰਦਾ ਬਾਬਾ ਐਂ ਕਰ ਸਰਾਫ ਨਾ ਦੇ ਮੈਨੂੰ, ਕੱਲ ਨੂੰ ਮੈਂ ਰੋਟੀ ਤੇਰੀ ਬਣਾ ਦੂੰ, ਕੱਲ ਨੂੰ ਆ ਜੀ, ਜਿੰਨੀ ਮਰਜ਼ੀ ਖਾ ਲਈ।
ਹੂੰ। ਹੂੰ।
ਕਹਿੰਦਾ ਚੰਗਾ ਭਾਈ। ਉਹਨੇ ਆਖਿਆ ਵੀ ਦੋ ਦੀ ਖਾਜੂ, ਤਿੰਨ ਦੀ ਖਾਜੂ, ਕਿੰਨਿਆਂ ਕੁ ਦੀ ਹੋਊ ਪੰਡਤ ਰੋਟੀ।
ਹੂੰ।
ਉਹਨੇ ਅੱਠ ਬੰਦਿਆਂ ਦਾ ਸਿੱਧਾ ਲੈ ਲਿਆ, ਅੱਠ ਜਣੇ ਦੀ ਰੋਟੀ ਲੈ ਲਈ।
ਹੂੰ। ਹੂੰ।
ਉਹਨੇ ਕਾਹਨੂੰ ਤੇ ਆਈ ਨਾ ਤਾਂ।
ਹੂੰ।
ਜਦੋਂ ਆਇਆ ਨਾ, ਹਰੀਚੰਦ ਰਾਜੇ ਨੇ ਡੀਕਿਆ।
ਹੂੰ।
ਉਹਨੇ ਆਖਿਆ ਵੀ ਭੋਜਨ ਸਰਾਫ ਦਿੰਦਾ ਹੈ, ਵੀ ਆਪਾਂ ਗੰਗਾ ਮਾਈ ਕੋਲੇ ਚੱਲਦੇ ਹਾਂ ਲੈ ਕੇ ਭੋਜਨ।
ਹੂੰ। ਹੂੰ।
ਉਹ ਵੀ ਗੰਗਾ ਮਾਈ ਕੋਲੇ ਵਗ ਗਿਆ।
ਹੂੰ।
ਗੰਗਾ ਮਾਈ ਕੋਲੇ ਗਿਆ, ਕਹਿੰਦਾ ਗੰਗਾ ਮਾਈ, ਜਿਸ ਪੰਡਤ ਨੂੰ ਮੈਂ ਭੋਜਨ ਕਰਿਆ ਤੇ ਉਹ ਪੰਡਤ ਨਹੀਂ ਆਇਆ।
ਹੂੰ।
ਕਹਿੰਦਾ ਵੀ ਮੰਨ ਕੇ ਚੱਲ ਭੋਜਨ ਨੂੰ ਲੇਖੇ ਲਾ ਦੇ।
ਹੂੰ।
ਉਹਨੇ ਵੀ ਕੱਢ ਕੇ ਚੂੜੇ ਵਾਲੀ ਬਾਂਹ ਭੋਜਨ ਫੜ ਲਿਆ।
ਹੂੰ। ਹੂੰ।
ਅਜੇ ਭੋਜਨ ਫੜਾ ਕੇ ਘਰੇ ਆਈ ਆ, ਉਹ ਉੱਥੇ ਗੇਟ ਤੇ ਖੜਾ ਤਾਂ ਪੰਡਤ ਵਿਸ਼ਵਾਮਿੱਤਰ।
ਹੂੰ।
ਕਹਿੰਦਾ ਵੀ ਲਿਆਓ ਭੋਜਨ। ਕਹਿੰਦਾ ਬਾਬਾ ਮੈਂ ਤਾਂ ਹੁਣ ਤੈਨੂੰ ਡੀਕ ਡੂਕ ਕੇ ਭੋਜਨ, ਕਹਿੰਦਾ ਮੈਂ ਤਾਂ ਗੰਗਾ ਮਾਈ ਨੂੰ ਫੜਾਤੀ। ਕਹਿੰਦਾ ਇੱਕ ਮਿੰਟ ਖੜ ਜਾ, ਮੈਂ ਪੁੱਛ ਕੇ ਆਉਣਾ, ਜੇ ਨਾ ਵਰਤਿਆ ਤਾਂ ਮੈਂ ਲਿਆਉਂ।
ਹੂੰ।
ਉਹਨੇ ਸੋਚਿਆ ਵੀ ਹੁਣ ਡੋਲੂ ਇਹ।
ਹੂੰ।
ਕਿਉਂ ਵੀ ਹੁਣ ਗੰਗਾ ਮਾਈ ਕੋਲੇ ਭੋਜਨ ਨਾਲ ਰੋਟੀਆਂ ਗਿੱਲੀਆਂ ਆਉਣਗੀਆਂ, ਸੁੱਕੀਆਂ ਤਾਂ ਆਉਂਦੀਆਂ ਨਹੀਂ ਪਾਣੀ ਚੋਂ।
ਹੂੰ।
ਉਹਨੇ ਪਈ ਦੇ ਲਾ ਜਦੋਂ ਗਿਆ, ਕਹਿੰਦਾ ਗੰਗਾ ਮਾਈ, ਜਿਸ ਪੰਡਤ ਨੂੰ ਮੈਂ ਰੋਟੀ ਛਕ ਕਰੀ ਤੇ ਉਹ ਪੰਡਤ ਗਿਆ।
ਹੂੰ।
ਤੇ ਕਹਿੰਦਾ ਹੁਣ ਐਂ ਉਹ ਪੰਡਤ ਨੂੰ ਮੈਂ ਭੋਜਨ ਛਕਾ ਦਿਆਂ, ਜੇ ਤੈਂ ਨਹੀਂ ਲੇਖੇ ਲਾਇਆ ਤਾਂ ਮੈਨੂੰ ਉਹ ਭੋਜਨ ਮੰਨ ਕੇ ਚੱਲ ਦੇ ਦੇ ਵਾਪਸ।
ਹੂੰ। ਹੂੰ।
ਕਿਉਂਕਿ ਗੰਗਾ ਮਾਈ ਨੇ ਪਾਣੀ ਚੋਂ ਕੱਢ ਕੇ ਸੁੱਕਣ ਪੁੱਕੀਆਂ ਰੋਟੀਆਂ ਫੜਾ ਦਿੱਤੀਆਂ।
ਹੂੰ।
ਲਿਆ ਕੇ ਦੇਖ ਕੇ ਖਵਾਉਣ ਲੱਗਿਆ। ਸੋਚਿਆ ਵੀ ਭੈਣ ਜੀ ਗੰਗਾ ਮਾਈ ਨੇ ਸੁੱਕੀਆਂ ਰੋਟੀਆਂ ਬਣਾ ਤੇ ਤਾਂ ਗੰਗਾ ਬਸ ਕਰੀ ਖੜਾ ਹੈ।
ਹੂੰ।
ਇਹ ਕਿੱਥੋਂ ਲੋਟ ਆਊ?
ਹੂੰ।
ਕਿਉਂਕਿ ਦੇਸ਼ਵਾ ਮਿੱਤਰ ਤਾਂ ਭੱਜ ਗਿਆ।
ਹੂੰ।
ਤਾਰਾ ਰਾਣੀ ਕਿੰਨੀ ਹੋ ਗਿਆ ਉਹ ਵੀ ਕੀ ਇੱਥੋਂ ਡੋਲ ਜੇ।
ਅੱਛਾ। ਹੂੰ।
ਤਾਰਾ ਰਾਣੀ ਕਿੰਨੀ ਹੋਇਆ, ਨਿੱਕੇ ਨਿੱਕੇ ਬੱਚਿਆਂ 'ਚ ਰਚ ਗਿਆ ਬੱਚਾ ਬਣ ਕੇ।
ਹੂੰ।
ਜਾ ਕੇ ਕਹਿੰਦਾ ਤਾਰਾ ਰਾਣੀ ਨੂੰ, ਕਹਿੰਦਾ ਭਾਈ ਤੇਰੇ ਜਵਾਕ ਨੂੰ ਸਾਡੇ ਨਾਲ ਤੋਰਦਿਆ ਕਰੇ ਨਾ, ਖੇਡ ਲਿਆ ਕਰੂ।
ਹੂੰ।
ਕਹਿੰਦੀ ਭਾਈ ਮੈਂ ਹੁਣ ਜਾਣਦੀ ਨਹੀਂ ਕਰਦੀ ਨਹੀਂ, ਜਾਂ ਤਾਂ ਤੁਸੀਂ ਲੈ ਜਾ ਕਰੋ, ਛੱਡ ਜਾ ਕਰੋ।
ਹੂੰ।
ਹਾਂ, ਕਹਿੰਦਾ ਛੱਡ ਜਾ ਕਰਾਂਗੇ।
ਹੂੰ।
ਤਾਰਾ ਰਾਣੀ ਦਾ ਮੁੰਡਾ ਨਾਰ ਲਾ ਲਿਆ ਦੇਸਵਾ ਮਿੱਤਰ ਨੇ ਜਵਾਕਾਂ 'ਚ ਜੱਚ ਕੇ।
ਹੂੰ। ਹੂੰ।
ਖੇਡਣ ਚੱਲ ਪਿਓ ਸ਼ਹਿਰ ਦੇ ਰਾਜੇ ਦੇ ਬਾਗ 'ਚ।
ਹੂੰ।
ਤੇ ਖੇਡਦੇ ਫਿਰਦੇ ਨੇ ਜਵਾਕ, ਫੁੱਲ ਤੋੜਦੇ ਫਿਰਦਾ, ਕੋਈ ਕੁਛ ਕਰਦਾ ਫਿਰਦਾ।
ਹੂੰ।
ਦੇਸਵਾ ਮਿੱਤਰ ਬਣ ਕੇ ਦੋ ਢਾਈ ਹੱਥ ਦਾ ਨਾਗ
ਹੂੰ।
ਬੂਝੇ ਨਾਲ ਲੱਗ ਕੇ ਬਹਿ ਗਿਆ।
ਹੂੰ।
ਜਦੋਂ ਤਾਰਾ ਰਾਣੀ ਦਾ ਪੁੱਤਰ ਫੁੱਲ ਤੋੜਨ ਲੱਗਿਆ, ਤਸਤਾ ਡੰਗਤਾ।
ਹੂੰ। ਹੂੰ। ਹੂੰ।
ਉਹਨੇ ਡਿੱਗਦੇ ਨੇ ਕਹਿਤਾ, ਕਹਿੰਦਾ ਮੇਰੀ ਮਾਂ ਨੂੰ ਦੱਸ ਦਿਓ ਵੀ ਤੇਰਾ ਪੁੱਤ ਸੱਪ ਨੇ ਡੰਗਤਾ।
ਹੂੰ।
ਭਈ ਜਵਾਕ ਤਾਂ ਖੇਡਦੇ ਲਾਲਚ ਚ ਭੁੱਲ ਗਏ ਰਾਹ ਚ ਆਉਂਦੇ।
ਹੂੰ।
ਤਾਰਾ ਰਾਣੀ ਦੇਖੀ ਜਾਂਦੀ ਆ ਖੜੀ ਤਾਂ ਕੋਠੇ ਤੇ ਵੀ ਮੇਰੇ ਜਵਾਕ ਕਿਉਂ ਨਹੀਂ ਦਿੰਦਾ ਵਿੱਚ ਇਹਨਾਂ ਦੇ।
ਹੂੰ।
ਜਾ ਕੇ ਪੁੱਛਿਆ, ਕਹਿੰਦੀ ਵੀ ਪੁੱਤਰੋ ਮੇਰਾ ਪੁੱਤ ਆ। ਕਹਿੰਦੇ ਜੀ ਉਹ ਤਾਂ ਭੁੱਲ ਗਏ, ਉਹ ਤਾਂ ਸੱਪ ਨੇ ਡੰਗਤਾ।
ਹੂੰ।
ਕਹਿੰਦੀ ਚਲੋ ਫਿਰ ਦੱਸੋ ਮੈਨੂੰ ਕਿੱਥੇ ਆ ਭਾਈ।
ਹੂੰ।
ਜਦੋਂ ਗਾਹਾਂ ਗਏ, ਕਹਿੰਦੇ ਵੀ ਦੋ ਕੁ ਬੂਟੇ ਛੱਡ ਕੇ ਪਿਆ।
ਹੂੰ।
ਜਦੋਂ ਗਾਹਾਂ ਦੇਖਿਆ ਭਈ ਤਾਰਾ ਰਾਣੀ ਦਾ ਪੁੱਤਰ ਮਰਿਆ ਪਿਆ।
ਹੂੰ।
ਜਦੋਂ ਮਰਿਆ ਪਿਆ, ਉਹਨੇ ਸੋਚਿਆ ਵੀ ਮਣਾ ਹੁਣ ਦੰਡੋ ਵਡੋਮੀਆਂ ਰਹਿੰਦਾ ਹੈ, ਵੀ ਇੱਥੇ ਕਿਹੜਾ ਆਪਣਾ ਘਰ ਹੈਗਾ, ਆਪਾਂ ਤਾਂ ਵਿਕੇ ਹੋਏ ਆ।
ਹੂੰ।
ਵੀ ਆਪਾਂ ਜੇ ਹੋਈਏ ਤਾਂ ਮੜੀਆਂ ਨੂੰ ਚੱਲ ਲੈ ਕੇ ਪੁੱਤਰ ਨੂੰ।
ਹੂੰ।
ਮੜੀਆਂ ਨੂੰ ਲੈ ਕੇ ਚੱਲ ਪਈ ਭਾਈ।
ਹੂੰ।
ਤੇ ਮੂਹਰੇ ਹੋ ਗਿਆ ਹਰੀਚੰਦ ਰਾਜਾ ਖੜਾ।
ਹੂੰ।
ਕਹਿੰਦਾ ਤਾਰਾਂ ਵਸੂਲ ਭਰ।
ਹੂੰ।
ਕਹਿੰਦੀ ਪੁੱਤ ਸੋਡਾ ਵੀ ਹੈ, ਪੁੱਤ ਮੇਰਾ ਵੀ ਹੈ।
ਹੂੰ।
ਮੈਂ ਵਸੂਲ ਕਾਹਦਾ ਭਰਾਂ, ਮੇਰੇ ਕੋਲ ਤਾਂ ਕੁਛ ਹੀ ਨਹੀਂ।
ਹੂੰ।
ਕਹਿੰਦਾ ਤਾਰਾਂ ਰਾਣੀ ਪੁੱਤਰ ਉੱਥੇ ਦੀ ਉਰੇ ਨਹੀਂ ਹੈਗਾ।
ਹੂੰ।
ਮੈਂ ਪੰਡਤ ਨੂੰ ਕੀ ਦੱਸੂਗਾ, ਅਗਲਾ ਕਹਿੰਦਾ ਫਲਾਨਿਆਂ ਦਾ ਬੱਚਾ ਮਰਿਆ ਤੀ ਮੁਰਦਾ ਨੰਗਾ, ਕੀ ਹੈ ਭਾਈ ਵਸੂਲ ਚ?
ਹੂੰ।
ਸਵਾ ਰੁਪਈਆ ਵਸੂਲ ਦਾ ਭਰ ਕੇ ਜਾ।
ਹੂੰ।
ਉਹ ਕਹਿੰਦੀ ਜੀ ਮੇਰੇ ਕੋਲ ਤਾਂ ਕੁਛ ਨਹੀਂ।
ਹੂੰ।
ਕਹਿੰਦੀ ਮੈਂ ਮੰਗ ਲਿਆਉਣੀ ਹੈ। ਉਹਨੇ ਉੱਥੇ ਧਰ ਕੇ ਪੁੱਤਰ ਦੀ ਲਾਸ਼ ਨਾ ਸਿਵਿਆਂ ਦੇ ਬਾਹਰ ਚ ਮੰਗਣ ਬਾਗੀ।
ਹੂੰ।
ਸਿਆਣੇ ਕਹਿੰਦੇ ਨੇ ਮੰਗਿਆਂ ਨੂੰ ਖੈਰ ਵੀ ਨਹੀਂ ਪੈਂਦੀ।
ਹੂੰ।
ਤਾਰਾ ਰਾਣੀ ਨੂੰ ਟਕਾ ਵੀ ਨਹੀਂ ਮਿਲਿਆ ਉੱਥੋਂ ਮੰਗਿਆ ਵੀ ਪੁੱਤ ਦੀ ਲਾਸ਼ ਲੰਘਾ ਲਾਂ ਮੈਂ।
ਹੂੰ। ਹੂੰ।
ਤੇ ਭਾਈ ਉਸ ਵਕਤ ਆ ਕੇ ਖੜ ਗਈ।
ਹੂੰ।
ਕਹਿੰਦੀ ਜੀ ਕੁਛ ਨਹੀਂ ਮਿਲਿਆ।
ਹੂੰ।
ਕਹਿੰਦਾ ਮਿਲਦਾ ਵੀ ਨਹੀਂ, ਇਹ ਦੁਨੀਆ ਮਤਲਬ ਦੀ ਹੈ। ਕਹਿੰਦਾ ਐਂ ਕਰ, ਤੈਨੂੰ ਵਿਧੀ ਦੱਸਦਾ ਜਿਵੇਂ ਤੈਂ ਮੈਨੂੰ ਤੌੜਾ ਚੱਕਣ ਦੀ ਦੱਸੀ ਤੀ।
ਹੂੰ।
ਕਹਿੰਦਾ ਜਿਹੜਾ ਤੇਰੇ ਉੱਤੇ ਸਾਲੂ ਲੈਤਾ ਹੋਇਆ ਢਾਈ ਰੁਪਈਆਂ ਦਾ ਆਇਆ ਤੀ, ਮੈਂ ਲਿਆ ਤੀ, ਅੱਧਾ ਪਾੜ ਕੇ ਦੇ ਦੇ, ਮੈਂ ਵਸੂਲੀ ਚ ਧਰ ਦੂੰ, ਅੱਧਾ ਤੂੰ ਉੱਤੇ ਲੈ ਜਾ, ਤੇਰਾ ਵਸੂਲ ਭਰਿਆ ਜਾਊ।
ਹੂੰ। ਹੂੰ। ਹੂੰ।
ਤਾਰਾ ਰਾਣੀ ਨੇ ਭਾਈ ਜਦੋਂ ਟਕਾ ਨਾ ਮਿਲਿਆ ਕੋਈ, ਸਾਲੂ ਪਾੜ ਕੇ ਉਹਨੂੰ ਦਿੱਤਾ।
ਹੂੰ।
ਡੱਕਾ ਡੋਲਾ ਇਕੱਠਾ ਕਰ ਨੂੰ ਦਾਗ ਲਾਉਣ ਤੇ ਟਿੱਕੀ ਸਿਪ ਗਈ।
ਹੂੰ।
ਉਹਨੇ ਸੋਚਿਆ ਵੀ ਹੁਣ ਟਿੱਕੀ ਸਿਪ ਗਈ ਮਨਾ, ਵੀ ਹੁਣ ਦਾਗ ਨਾ ਲਾ, ਪੁੱਤਰ ਨੂੰ ਤੜਕੇ ਲਾਵਾਂਗੇ।
ਹੂੰ।
ਵੀ ਗੇਟ ਦੇ ਉੱਤੇ ਬਾਰਿਸ਼ਾਂ ਹੈਗੀ ਨੇ, ਆਪਾਂ ਮੜੀਆਂ 'ਚ ਪੈ ਜਾ।
ਹੂੰ। ਹੂੰ।
ਮੜੀਆਂ 'ਚ ਬੈਠੀ ਐ। ਦੇਸਵਾ ਮਿੱਤਰ ਨੇ ਕੀ ਕੀਤਾ, ਜਿਹੜੀਆਂ ਬੁੜੀਆਂ ਕੋਲੇ ਬੱਚੇ ਹੋਏ ਤੀ, ਚੱਕ ਚੱਕ ਚੀਰ ਚੀਰ ਬੱਚੇ ਡੈਣ ਬਣਾਤੀ।
ਹੂੰ। ਹੂੰ।
ਹੱਥ ਪੈਰ ਲਬੇੜ ਤੇ ਤਾਰਾ ਰਾਣੀ ਦੇ।
ਹੂੰ।
ਢੋਲ ਨੂੰ ਲਾਤਾ ਡੱਗਾ ਵੀ ਮੜੀਆਂ ਦੇ ਵਿੱਚ ਡੈਣ ਆ ਗਈ ਭਾਈ, ਆਦਾ ਬੰਦੋਬਸਤ ਕਰ ਲਿਓ।
ਹੂੰ। ਹੂੰ।
ਤਾਂ ਉਹਨੇ ਭਾਈ ਉਵੇਂ ਜ਼ਿਕਰੀ ਕੀਤਾ,
ਹੂੰ।
ਲੋਕ ਭੱਜ ਲਏ।
ਹੂੰ।
ਤਾਰਾ ਰਾਣੀ ਵੀ ਲਾਂਭੇ ਦੇਣ ਲੱਗੀ, ਮਹਾਰਾਜ ਸੱਚੇ ਪਾਤਸ਼ਾਹ ਵੀ ਮੈਨੂੰ ਇਹਨਾਂ ਲੋਕਾਂ ਤੋਂ ਬਚਾ, ਜੇ ਮੇਰੀ ਮੌਤ ਮੇਰੇ ਪਤੀ ਦੇ ਹੱਥੋਂ ਹੋ ਜੇ ਤਾਂ ਚੰਗੀ ਗੱਲ ਹੈ।
ਹੂੰ। ਹੂੰ।
ਕਿਉਂਕਿ ਇੰਦਰ ਮਹਾਰਾਜ ਨੂੰ ਜਦੋਂ ਦਰਗਾਹ ਨੇ ਡੋਲਾ ਖਾਧਾ, ਨਾਰਦ ਨੂੰ ਪੁੱਛਿਆ ਵੀ ਨਾਰਦਾ ਦਰਗਾਹ ਡੋਲੇ ਖਾਂਦੀ ਹੈ? ਕਹਿੰਦਾ ਜੀ ਦੇਸਵਾ ਮਿੱਤਰ ਨੇ ਤਾਰਾ ਰਾਣੀ ਡੈਣ ਬਣਾਤੀ, ਲੋਕਾਂ ਦੇ ਬੱਚੇ ਚੱਕ ਚੱਕ ਮਾਰਤੀ।
ਹੂੰ।
ਲੋਕ ਭੱਜੇ ਜਾਂਦੇ ਨੇ ਤਾਰਾ ਰਾਣੀ ਨੂੰ ਮਾਰਨ ਖਾਤਰ।
ਹੂੰ।
ਜੇ ਤਾਰਾ ਰਾਣੀ ਲੋਕਾਂ ਨੇ ਮਾਰਤੀ ਧਰਤੀ ਗਰਕ ਜੂ।
ਹੂੰ।
ਹੱਲ ਕਰ ਕੀ ਕਰਦਾ?
ਹੂੰ।
ਉਹਨੇ ਫਿਰ ਤਾਰਾ ਰਾਣੀ ਜਮਾ ਬੜੀ ਪਾ ਲਿਆ ਤਾਰਾ ਰਾਣੀ ਦੀ, ਜਮੀ ਬੁੜੀ ਬਣਾਤੀ।
ਹੂੰ। ਹੂੰ।
ਉਹ ਦੂਏ ਲੋਕ ਕਹਿੰਦੇ ਕਿਉਂ ਪਾਪ ਕਰਦੇ ਹੋ ਯਾਰ, ਹਰਗੋ ਨੂੰ ਕਦੋਂ ਮਾਰ ਦੂ ਯਾਰ, ਬੁੜੀ ਤਾਂ ਹੈਗੀ ਆ ਇਹ।
ਹੂੰ।
ਕਹਿੰਦੇ ਹਰਗੋ ਤੂੰ ਮਾਰਦੀ ਜਾਂ ਸਾਥੋਂ ਨਾ ਪਾਪ ਕਰਾ।
ਹੂੰ।
ਕਹਿੰਦਾ ਕੋਈ ਨਾ ਜੀ ਮੈਂ ਮਾਰ ਦੂੰ।
ਹੂੰ।
ਜਦੋਂ ਭਾਈ ਗਾਹਾਂ ਗਿਆ, ਉਹ ਤਾਰਾ ਰਾਣੀ ਤਾਂ ਹੈਗੀ ਤੀ ਹੁਣ।
ਹੂੰ।
ਤੇ ਹਰੀਚੰਦ ਰਾਜਾ ਨੂੰ ਕਿਰਪਾਨ ਚੱਕੀ, ਜਦੋਂ ਮਾਰਨ ਲੱਗਾ ਉਹ ਇੱਥੇ ਹੀ ਰੁਕ ਗਿਆ ਹੱਥ।
ਹੂੰ। ਹੂੰ।
ਉਹ ਕਹਿੰਦੀ ਜੀ ਮਾਰੋ।
ਹੂੰ।
ਕਹਿੰਦਾ ਤਾਰਾ ਰਾਣੀ ਵੱਜਦੀ ਨਹੀਂ।
ਹੂੰ।
ਕਹਿੰਦੀ ਜਿਵੇਂ ਤੁਸੀਂ ਮੈਨੂੰ ਵਸੂਲ ਭਰਨ ਦੀ ਵਿਧੀ ਦੱਸਿਆ, ਫਿਰ ਤੁਹਾਨੂੰ ਮੈਂ ਮਾਰਨ ਦੀ ਵਿਧੀ ਦੱਸ ਦਿੰਦੀ ਆ।
ਹੂੰ।
ਕਹਿੰਦਾ ਹਾਂ ਦੱਸ ਦੇ।
ਉਹਨੇ ਭਾਈ ਉਵੇਂ ਕਰਿਆ। ਉਹ ਕਹਿੰਦੇ ਐਂ ਕਰ, ਪੰਜ ਕਰਮਾਂ ਦਾ ਕੱਢ ਲਾ ਪੈਂਤਰਾ।
ਹੂੰ।
ਪੰਜ ਕਰਮਾਂ ਦਾ ਪੈਂਤਰਾ ਕੱਢ ਕੇ ਖੜ ਜਾ, ਅੱਖਾਂ ਲੈ ਬੰਨ, ਤੂੰ ਕਿਰਪਾਨ ਘਮਾਉਂਦਾ ਆਈ, ਜਦੋਂ ਪੰਜਵੀਂ ਕਰਮ ਭਰੇਗਾ ਤਾਂ ਮੈਂ ਸ਼ੀਸ਼ ਮੂਹਰੇ ਕਰ ਦੂੰ, ਸ਼ੀਸ਼ ਕੱਟਿਆ ਜੂ।
ਹੂੰ। ਹੂੰ। ਹੂੰ।
ਕਹਿੰਦਾ ਵੀ ਸੱਤ ਬਚਨਾ ਹੀ ਕਰ ਲੈਣੇ। ਉਹਨੇ ਹਰੀ ਚੰਦ ਰਾਜ ਨੇ ਪੰਜ ਕਰਮਾਂ ਦਾ ਪੈਂਤਰਾ ਕੱਢ ਲਿਆ, ਅੱਖਾਂ ਲਈਆਂ ਬੰਨ।
ਹੂੰ।
ਉਧਰੋਂ ਤਾਰਾ ਰਾਣੀ ਲੱਗ ਗਈ ਇੰਦਰ ਮਹਾਰਾਜ ਨੂੰ ਲਾਂਭੇ ਦੇਣ ਵੀ ਮਹਾਰਾਜ ਸੱਚੇ ਪਾਤਸ਼ਾਹ, ਜੇ ਇਹ ਕੰਮ ਹੋ ਗਿਆ ਧਰਤੀ ਗਰਕ ਜੂ, ਇਹਨੂੰ ਰੋਕ ਹਰੀ ਚੰਦ ਰਾਜ ਨੂੰ ਆ ਕੇ ਹੁਣ।
ਹੂੰ। ਹੂੰ।
ਉਹ ਦਰਗਾਹ ਡੋਲੇ ਖਾਣ ਲੱਗੀ। ਕਹਿੰਦਾ ਨਾਰਦਾ, ਦਰਗਾਹ ਡੋਲੇ ਖਾਂਦੀ ਆ ਬਈ, ਦੱਸ ਕੀ ਗੱਲ ਹੈ?
ਹੂੰ।
ਕਹਿੰਦਾ ਜੀ ਹਰੀ ਚੰਦ ਰਾਜਾ ਤਾਰਾ ਰਾਣੀ ਕਿੰਨੀ ਪੰਜ ਕਰਮਾਂ ਦਾ ਪੈਂਤਰਾ ਕੱਢੀ ਖੜਾ, ਪੰਜ ਕਰਮਾਂ ਕਿੰਨੀਆਂ ਕੁ ਹੁੰਦੀਆਂ ਨੇ?
ਹੂੰ।
ਵੀ ਜੇ ਮੰਨ ਕੇ ਚੱਲ ਕਿਰਪਾਨ ਘਮਾਊ, ਤਾਰਾ ਰਾਣੀ ਬਚਨ ਦੇ ਚੁੱਕੀ ਹੈ, ਸੀਸ ਮੂਹਰੇ ਨੂੰ ਕਰਨਾ ਪਊ।
ਹੂੰ। ਹੂੰ।
ਉਹਦੀਆਂ ਪੰਜ ਕਰਮਾਂ ਭਰਨ ਤੋਂ ਪਹਿਲਾਂ ਪਹਿਲਾਂ ਕਿਰਪਾਨ ਰੋਕ ਉਹਦੀ, ਨਹੀਂ ਕਹਿੰਦਾ ਫਿਰ ਸਭ ਕੁਛ ਜਾਊ।
ਹੂੰ। ਹੂੰ।
ਉਹ ਕਹਿੰਦਾ ਇਹ ਸੱਤ ਬਚਨ। ਫਿਰ ਉੱਥੋਂ ਹਰੀ ਚੰਦ ਰਾਜ ਨੂੰ ਢਾਈ ਭਰਨ ਤੇ ਨੇ, ਤੀਜੀ ਪਲੰਗ ਦਾ ਭਰਨ ਦਿੱਤੀ ਫਿਰ ਪੂਰੀ।
ਹੂੰ।
ਉਹ ਕਿਹਾ ਕਿ ਕਿਰਪਾਨ ਰੋਕ ਲਈ।
ਹੂੰ।
ਕਹਿੰਦਾ ਵੀ ਅੱਖਾਂ ਖੋਲ। ਜਦੋਂ ਖੋਲੀਆਂ, ਕਹਿੰਦਾ ਲੈ ਵੀ ਹਰੀ ਚੰਦ, ਮੰਗ ਕੀ ਮੰਗਦਾ?
ਹੂੰ।
ਕਹਿੰਦਾ ਕਿਉਂ? ਕਹਿੰਦਾ ਤੇਰੀ ਭਗਤੀ ਸਾਤੋਂ ਤੇਤੀ ਕਰੋੜ ਦੇਵਤੇ ਤੋਂ ਨਹੀਂ ਹੋਈਗੀ, ਹੋਰ ਤਾਂ ਕਿਹੜਾ ਖੋਲੂ, ਤੇਤੀ ਕਰੋੜ ਦੇਵਤੇ ਨੇ ਇੱਕ ਕਰਿਆ ਤੀ ਸੀ ਭਗਤੀ ਤੇਰੀ ਡੋਲਣ ਖਾਤਰ, ਪਰ ਤੇਰੀ ਭਗਤੀ ਨਹੀਂ ਡੋਲੀ, ਏਡੀ ਭਗਤੀ ਆ ਤੇਰੀ ਤਕੜੀ।
ਹੂੰ। ਹੂੰ। ਹੂੰ।
ਅੱਜ ਮੰਗ ਕੀ ਮੰਗਦਾ?
ਹੂੰ।
ਉਹ ਕਹਿੰਦਾ ਫਿਰ ਬਾਚਨ ਦੇ ਦਿਓ ਜੀ ਮੈਨੂੰ।
ਹੂੰ।
ਉਹ ਕਹਿੰਦਾ ਇੱਕ ਦੋ ਤਿੰਨ ਵਚਨ ਦਿੱਤੇ ਤੈਨੂੰ।
ਹੂੰ।
ਤੇ ਕਹਿੰਦਾ ਕਿ ਇੱਕ ਦੋ ਤਿੰਨ ਵਚਨ ਦਿੱਤੇ, ਜਿਹੜਾ ਕੁਛ ਮੰਗਣਾ ਮੰਗ ਲੈ।
ਹੂੰ।
ਉਹ ਕਹਿੰਦਾ ਫਿਰ ਜੀ ਰੋਜ਼ ਨਹੀਂ ਮੈਥੋਂ ਮੰਗਿਆ ਜਾਂਦਾ, ਅੱਜ ਹੀ ਦੱਸ ਦਿੰਦਾ ਤੁਹਾਨੂੰ। ਕਹਿੰਦਾ ਦੱਸ। ਕਹਿੰਦਾ ਫਿਰ ਜੁੱਧਿਆਪੁਰੀ ਤੇ ਆਕਾਸ਼ੀ ਦੋਨੇ ਸੁਰਗਾਂ ਨੂੰ ਜਾਣ।
ਹੂੰ।
ਉਹ ਇੰਦਰ ਮਹਾਰਾਜ ਹੱਸ ਪਿਆ।
ਹੂੰ।
ਕਹਿੰਦਾ ਬਾਗ ਸੁਰਗਾਂ ਨੂੰ ਜਾਣਗੇ, ਇੰਦਰ ਮਹਾਰਾਜ ਦਾ ਬਚਨ ਹੈ, ਪਰ ਕਹਿੰਦਾ ਕੋਈ ਹੰਕਾਰ ਨਾ ਕਰੇ।
ਹੂੰ। ਹੂੰ। ਹੂੰ।
ਕਹਿੰਦਾ ਹੰਕਾਰ ਕੋਈ ਕਰਦਾ ਨਹੀਂ, ਜੇ ਹੰਕਾਰ ਕਰ ਗਿਆ ਕਹਿੰਦਾ ਉੱਥੇ ਹੀ ਰੁਕ ਜਾਣਗੇ, ਮੈਂ ਨਹੀਂ ਜ਼ਿੰਮੇਦਾਰ।
ਹੂੰ। ਹੂੰ।
ਕਹਿੰਦਾ ਨਾ ਕੋਈ ਗੱਲ ਨਹੀਂ, ਫੇਰ ਤੇਰੀ ਕੋਈ ਜ਼ਿੰਮੇਵਾਰੀ ਨਹੀਂ।
ਹੂੰ।
ਜਦੋਂ ਕਹਿੰਦੇ ਦੁੱਧਾਪੁਰੀ ਤੇ ਕਾਸ਼ੀ ਸੁਰਗਾਂ ਨੂੰ ਜਾਣ ਲੱਗੇ, ਘੁਮਿਆਰ ਵਿਚਰ ਗਿਆ।
ਹੂੰ।
ਘੁਮਿਆਰ ਕਹਿੰਦਾ ਮੈਂ ਨਹੀਂ ਜਾਂਦਾ ਕਦਿਆਂ ਤੋਂ ਬਿਨਾਂ, ਮੇਰੇ ਤਾਂ ਗਧੇ ਰਹਿ ਜਾਣਗੇ।
ਹੂੰ। ਹੂੰ।
ਉਹ ਕਹਿੰਦਾ ਵੀ ਇੰਦਰ ਮਹਾਰਾਜ ਦਾ ਬਚਨ ਹੈ, ਸਭ ਕੁਝ ਸੁਰਗਾਂ ਨੂੰ ਜਾਊ, ਗਧੇ ਵੀ ਜਾਣਗੇ ਤੇਰੇ।
ਹੂੰ। ਹੂੰ।
ਕਹਿੰਦੇ ਜਦੋਂ ਗਧੇ ਸੁਰਗਾਂ ਨੂੰ ਜਾਣ ਲੱਗਿਆ, ਹੀਂਕ ਪਿਆ ਗਧਾ।
ਹੂੰ।
ਉੱਥੇ ਫਿਰ ਉਹ ਤੋਂ ਉਹਦੀ ਮਾਂ ਤੋਂ ਹੰਕਾਰ ਕਰਿਆ ਗਿਆ ਹਰੀਚੰਦ ਦੀ ਤੋਂ।
ਹੂੰ।
ਕਹਿੰਦੀ ਧੰਨ ਮੇਰੇ ਹਰੀਚੰਦ ਦੀ ਭਗਤੀ ਜਿਹਨੇ ਅੱਜ ਗਧੇ ਵੀ ਸੁਰਗਾਂ ਨੂੰ ਤੋਰੇ ਨੇ।
ਹੂੰ।
ਤੇ ਉਹ ਕਹਿੰਦਾ ਭਾਈ ਦੁੱਧਾਪੁਰੀ ਤੇ ਕਾਸ਼ੀ ਉੱਥੇ ਹੀ ਰੁਕ ਗਏ।